ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਤੇ ਆਓ ਜੀ, ਅੱਜ ਤੁਹਾਨੂੰ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਸੁਣਾਉਣ ਜਾ ਰਹੇ ਹਾਂ, ਜਿਹੜੀ ਕਿ ਇੱਕ ਕਿਸਾਨ ਤੇ ਚਿੜੀਆਂ ਦੀ ਕਹਾਣੀ ਹੈ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਿਸਾਨ ਅਤੇ ਚਿੜੀਆਂ ਦੀ ਕਹਾਣੀ। ਪੰਜਾਬ ਦੇ ਇੱਕ ਸੁੰਦਰ ਪਿੰਡ ਵਿੱਚ ਗੰਗਾ ਰਾਮ ਨਾਂ ਦਾ ਇੱਕ ਕਿਸਾਨ ਰਹਿੰਦਾ ਸੀ। ਉਹ ਬਹੁਤ ਹੀ ਮਿਹਨਤੀ ਅਤੇ ਇਮਾਨਦਾਰ ਸੀ। ਉਸ ਦੀ ਇੱਕ ਛੋਟੀ ਜਿਹੀ ਜ਼ਮੀਨ ਸੀ, ਜਿਸ 'ਤੇ ਉਹ ਬਹੁਤ ਮਿਹਨਤ ਨਾਲ ਖੇਤੀ ਕਰਦਾ ਸੀ। ਉਹ ਹਰ ਰੋਜ਼ ਸਵੇਰੇ ਉੱਠ ਕੇ ਆਪਣੀ ਧਰਤੀ ਨੂੰ ਨਮਸਕਾਰ ਕਰਦਾ, ਖੇਤਾਂ ਵਿੱਚ ਮਿਹਨਤ ਕਰਦਾ ਅਤੇ ਪਰਮਾਤਮਾ ਦਾ ਰਾਤ ਨੂੰ ਧੰਨਵਾਦ ਕਰਦਾ ਤੇ ਆਪਣੇ ਘਰ ਵਾਪਸ ਆ ਜਾਂਦਾ। ਇੱਕ ਦਿਨ ਗੰਗਾ ਰਾਮ ਨੇ ਆਪਣੀ ਫਸਲ ਦੇ ਵਿੱਚ ਇੱਕ ਛੋਟੀ ਜਿਹੀ ਚਿੜੀ ਨੂੰ ਵਸਦੇ ਹੋਏ ਵੇਖਿਆ। ਚਿੜੀ ਨੇ ਆਪਣੇ ਬੱਚਿਆਂ ਨਾਲ ਇੱਕ ਪੁਰਾਣੀ ਟਾਹਣੀ ਉੱਤੇ ਆਲ੍ਹਣਾ ਬਣਾਇਆ ਹੋਇਆ ਸੀ। ਉਸ ਚਿੜੀ ਦੀ ਮਾਂ ਹਰ ਰੋਜ਼ ਆਪਣੇ ਬੱਚਿਆਂ ਲਈ ਭੋਜਨ ਲੈ ਕੇ ਆਉਂਦੀ, ਉਹਨਾਂ ਨੂੰ ਪਿਆਰ ਨਾਲ ਖਿਲਾਉਂਦੀ ਅਤੇ ਉਹਨਾਂ ਦੀ ਸੰਭਾਲ ਕਰਦੀ ਸੀ। ਕਿਸਾਨ ਨੇ ਵੇਖਿਆ ਕਿ ਚਿੜੀ ਕਿੰਨੀ ਮਿਹਨਤੀ ਹੈ। ਉਹ ਆਪਣੇ ਬੱਚਿਆਂ ਦੀ ਭਲਾਈ ਲਈ ਹਰ ਤਰ੍ਹਾਂ ਦੀ ਕੋਸ਼ਿਸ਼ ਕਰਦੀ ਹੈ। ਇੱਕ ਦਿਨ ਗੰਗਾ ਰਾਮ ਨੇ ਸੋਚਿਆ ਕਿ ਮੈਂ ਆਪਣੀ ਫਸਲ ਦੀ ਜਿਵੇਂ ਦੇਖਭਾਲ ਕਰਦਾ ਹਾਂ, ਚਿੜੀ ਵੀ ਆਪਣੇ ਪਰਿਵਾਰ ਦੀ ਉਸੇ ਤਰ੍ਹਾਂ ਦੇਖਭਾਲ ਕਰਦੀ ਹੈ। ਇੱਕ ਦਿਨ ਪਿੰਡ ਵਿੱਚ ਤੂਫਾਨ ਆ ਗਿਆ। ਤੇਜ਼ ਹਵਾਵਾਂ ਨੇ ਕਿਸਾਨ ਦੀ ਫਸਲ ਨੂੰ ਨੁਕਸਾਨ ਪਹੁੰਚਾ ਦਿੱਤਾ। ਉਸ ਨੂੰ ਬਹੁਤ ਦੁੱਖ ਹੋਇਆ, ਪਰ ਉਸਨੇ ਹਿੰਮਤ ਨਾ ਹਾਰੀ। ਉਹ ਸੋਚ ਰਿਹਾ ਸੀ ਕਿ ਜ਼ਮੀਨ 'ਤੇ ਮੁੜ ਮਿਹਨਤ ਕਰਕੇ ਉਹ ਨੁਕਸਾਨ ਨੂੰ ਪੂਰਾ ਕਰ ਲਵੇਗਾ। ਉੱਧਰ ਚਿੜੀ ਵੀ ਆਪਣੀ ਆਲ੍ਹਣਾ ਬਚਾਉਣ ਲਈ ਸੰਘਰਸ਼ ਕਰ ਰਹੀ ਸੀ। ਤੂਫਾਨ ਨੇ ਸਾਰਾ ਆਲ੍ਹਣਾ ਹਿਲਾ ਕੇ ਰੱਖ ਦਿੱਤਾ ਸੀ, ਪਰ ਚਿੜੀ ਨੇ ਆਪਣੇ ਬੱਚਿਆਂ ਨੂੰ ਆਪਣੇ ਪੰਖਾਂ ਵਿੱਚ ਲੈ ਲਿਆ।
ਗੰਗਾ ਰਾਮ ਨੇ ਦੇਖਿਆ ਤੇ ਉਸ ਦੀਆਂ ਅੱਖਾਂ ਗਿੱਲੀਆਂ ਹੋ ਗਈਆਂ। ਉਹ ਸਮਝ ਗਿਆ ਕਿ ਮਿਹਨਤ ਅਤੇ ਪਿਆਰ ਦੁਨੀਆ ਦੇ ਸਭ ਤੋਂ ਵੱਡੇ ਪਹਿਲੂ ਨੇ। ਤੂਫਾਨ ਖਤਮ ਹੋਣ ਤੋਂ ਬਾਅਦ ਕਿਸਾਨ ਨੇ ਆਪਣੀ ਫਸਲ ਦੀ ਮੁੜ ਤੋਂ ਦੇਖਭਾਲ ਸ਼ੁਰੂ ਕਰ ਦਿੱਤੀ। ਉਸਨੇ ਹਿੰਮਤ ਨਾ ਹਾਰੀ। ਉਧਰ ਚਿੜੀ ਨੇ ਵੀ ਆਪਣਾ ਨਵਾਂ ਆਲ੍ਹਣਾ ਬਣਾਉਣਾ ਸ਼ੁਰੂ ਕਰ ਦਿੱਤਾ। ਕਿਸਾਨ ਨੇ ਸੋਚਿਆ, ਇਹ ਚਿੜੀ ਮੇਰੇ ਲਈ ਇੱਕ ਪ੍ਰੇਰਨਾ ਹੈ। ਜਿਵੇਂ ਇਹ ਹਾਰ ਨਹੀਂ ਮੰਨਦੀ, ਮੈਨੂੰ ਵੀ ਹਾਰ ਨਹੀਂ ਮੰਨਣੀ ਚਾਹੀਦੀ। ਕਿਸਾਨ ਨੇ ਤੈਅ ਕੀਤਾ ਕਿ ਉਹ ਨਾ ਸਿਰਫ ਆਪਣੀ ਫਸਲ ਹੀ ਉਗਾਏਗਾ, ਬਲਕਿ ਚਿੜੀ ਦੀ ਵੀ ਸਹਾਇਤਾ ਕਰੇਗਾ। ਉਸ ਨੇ ਆਪਣੇ ਖੇਤ ਦੇ ਇੱਕ ਕੋਨੇ ਵਿੱਚ ਇੱਕ ਰੁੱਖ 'ਤੇ ਇੱਕ ਛੋਟਾ ਜਿਹਾ ਆਲ੍ਹਣਾ ਬਣਾਇਆ, ਤਾਂ ਜੋ ਚਿੜੀਆਂ ਅਤੇ ਦੂਜੇ ਤਾਂ ਜੋ ਚਿੜੀਆਂ ਅਤੇ ਉਸ ਦੇ ਬੱਚੇ ਸੁਰੱਖਿਅਤ ਰਹਿ ਸਕਣ। ਚਿੜੀ ਨੇ ਇਹ ਦੇਖਿਆ ਤਾਂ ਉਹ ਆਲ੍ਹਣਾ ਵੇਖ ਕੇ ਖੁਸ਼ ਹੋ ਗਈ। ਪਰ ਚਾਹੇ ਉਹ ਮਨੁੱਖੀ ਭਾਸ਼ਾ ਵਿੱਚ ਗੱਲ ਨਹੀਂ ਸੀ ਕਰ ਸਕਦੀ, ਪਰ ਉਸ ਦੀਆਂ ਅੱਖਾਂ ਦੱਸ ਰਹੀਆਂ ਸਨ ਕਿ ਕਿਸਾਨ ਲਈ ਧੰਨਵਾਦ ਦੇ ਰਹੀਆਂ ਹੋਣ, ਤੇ ਉਹ ਬਹੁਤ ਜ਼ਿਆਦਾ ਖੁਸ਼ ਹੋਈ ਤੇ ਉਹ ਆਪਣੇ ਬੱਚਿਆਂ ਦੇ ਨਾਲ ਉਸ ਆਲ੍ਹਣੇ ਵਿੱਚ ਚਲੀ ਗਈ। ਉਸ ਦੇ ਬੱਚੇ ਵੀ ਆਲ੍ਹਣੇ ਵਿੱਚ ਜਾ ਕੇ ਬਹੁਤ ਖੁਸ਼ ਸਨ। ਚਿੜੀ ਖੁਸ਼ੀ-ਖੁਸ਼ੀ ਆਪਣੇ ਬੱਚਿਆਂ ਨਾਲ ਆਲ੍ਹਣੇ ਵਿੱਚ ਰਹਿਣ ਲੱਗੀ। ਕਿਸਾਨ ਵੀ ਇਹ ਦੇਖ ਕੇ ਬਹੁਤ ਖੁਸ਼ ਹੋਇਆ ਕਿ ਚਿੜੀ ਨੇ ਉਸ ਦਾ ਬਣਾਇਆ ਹੋਇਆ ਆਲ੍ਹਣਾ ਸਵੀਕਾਰ ਕਰ ਲਿਆ। ਹੁਣ ਚਿੜੀ ਤੇ ਕਿਸਾਨ ਇੱਕ ਬਹੁਤ ਚੰਗੇ ਮਿੱਤਰ ਬਣ ਚੁੱਕੇ ਸਨ। ਚਿੜੀ ਕਿਸਾਨ ਦੀਆਂ ਫਸਲਾਂ ਵਿੱਚੋਂ ਜੋ ਕਿਸਾਨ ਦੀ ਫਸਲ ਨੂੰ ਕੀੜੇ ਮਕੌੜੇ ਖਰਾਬ ਕਰਦੇ ਸੀ, ਉਹਨਾਂ ਨੂੰ ਮਾਰ ਕੇ ਖਾ ਜਾਂਦੀ ਸੀ, ਜਿਸ ਨਾਲ ਕਿਸਾਨ ਦੀ ਫਸਲ ਵਿੱਚ ਦੁੱਗਣਾ ਮੁਨਾਫਾ ਹੁੰਦਾ ਸੀ। ਕਿਸਾਨ ਨੂੰ ਬਹੁਤ ਮੁਨਾਫਾ ਹੁੰਦੇ ਦੇਖ ਕੇ ਕਿਸਾਨ ਵੀ ਬਹੁਤ ਖੁਸ਼ ਹੁੰਦਾ ਤੇ ਉਹ ਵੀ ਹਰ ਰੋਜ਼ ਚਿੜੀ ਲਈ ਦਾਣੇ ਲੈ ਕੇ ਆਉਂਦਾ ਤੇ ਉਸ ਨੂੰ ਦਾਣੇ ਦਿੰਦਾ। ਹੁਣ ਚਿੜੀ ਦੇ ਬੱਚੇ ਵੀ ਵੱਡੇ ਹੋਣ ਲੱਗੇ ਸਨ। ਉਹ ਵੀ ਆਪਣੇ ਨਿੱਕੇ ਨਿੱਕੇ ਪੰਖਾਂ ਨਾਲ ਉਡਾਰੀਆਂ ਮਾਰਨ ਲੱਗੇ ਸਨ। ਜਿਉਂ ਹੀ ਚਿੜੀ ਦੇ ਬੱਚੇ ਸਵੇਰ ਹੁੰਦੀ ਆਸਮਾਨ ਵਿੱਚ ਕਦੇ ਇੱਧਰ ਕਦੇ ਉੱਧਰ ਉਡਾਰੀਆਂ ਮਾਰਦੇ ਰਹਿੰਦੇ। ਕਿਸਾਨ ਇਹ ਦੇਖ ਕੇ ਬਹੁਤ ਖੁਸ਼ ਹੁੰਦਾ।
ਤੇ ਚਿੜੀ ਵੀ ਆਪਣੇ ਬੱਚਿਆਂ ਨੂੰ ਵੱਡੇ ਹੁੰਦੇ ਦੇਖ ਕੇ ਬਹੁਤ ਖੁਸ਼ ਹੁੰਦੀ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਮਿਹਨਤ, ਪਿਆਰ ਅਤੇ ਹੌਸਲਾ ਮਨੁੱਖ ਨੂੰ ਹਮੇਸ਼ਾ ਅੱਗੇ ਵਧਣ ਵਿੱਚ ਮਦਦ ਕਰਦੇ ਨੇ। ਕਿਸਾਨ ਨੇ ਚਿੜੀਆਂ ਤੋਂ ਸਿੱਖਿਆ ਕਿ ਕਿਸੇ ਵੀ ਤਕਲੀਫ ਵਿੱਚ ਹਾਰ ਨਹੀਂ ਮੰਨਣੀ ਚਾਹੀਦੀ। ਜਿਵੇਂ ਚਿੜੀ ਨੇ ਆਪਣੇ ਆਲ੍ਹਣੇ ਦੀ ਮੁੜ ਬਣਾਵਟ ਕੀਤੀ, ਉਵੇਂ ਹੀ ਕਿਸਾਨ ਨੇ ਆਪਣੀ ਜ਼ਿੰਦਗੀ ਵਿੱਚ ਨਵਾਂ ਜੋਸ਼ ਭਰਿਆ। ਅਖੀਰ ਵਿੱਚ ਗੰਗਾ ਰਾਮ ਦੀ ਮਿਹਨਤ ਰੰਗ ਲਿਆਈ। ਉਸ ਦੀ ਫਸਲ ਵੀ ਨਵੀਂ ਹੋਰ ਵਧੀਆ ਹੋ ਗਈ ਤੇ ਚਿੜੀ ਦੇ ਚੂਚੇ ਵੀ ਵੱਡੇ ਹੋ ਗਏ ਤੇ ਦੋਨੋਂ ਆਪਣੇ ਜੀਵਨ ਦਾ ਨਵਾਂ ਪਲ ਸ਼ੁਰੂ ਕਰਨ ਲੱਗੇ। ਇਸ ਤਰ੍ਹਾਂ ਚਿੜੀ ਤੇ ਕਿਸਾਨ ਹੁਣ ਖੁਸ਼ੀ-ਖੁਸ਼ੀ ਰਹਿਣ ਲੱਗੇ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ, ਅੱਜ ਦੀ ਇਹ ਪੰਜਾਬੀ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲਾਈਕ ਤੇ ਸ਼ੇਅਰ ਵੀ ਕਰਨਾ ਤੇ ਅਸੀਂ ਤੁਹਾਡੇ ਲਈ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।